ਤਾਂ ਕਿ ਬਹੁਤ ਹੀ ਵੱਡੀ ਡਿਮਾਂਡ ਸੀਗੀ ਮੰਡੀ ਗਵਿੰਦਗੜ ਖੰਨਾ ਖੇਤਰ ਦੀਆਂ ਰੋਲਿੰਗ ਮਿਲਾਂ ਦੇ ਵਿੱਚ ਕੋਲਾ ਜਿਹੜਾ ਬਰਤਨ ਤੇ ਐਮਜੀਟੀ ਨੇ ਪਾਬੰਦੀ ਲਾਈ ਹੋਈ ਸੀ ਕਿ ਕੋਲਾ ਤੁਸੀਂ ਯੂਜ਼ ਨਹੀਂ ਕਰ ਸਕਦੇ ਹੋ ਹੋਰ ਨਪਾਸਮਾ ਕੋਲੇ ਤੇ ਚਲਾ ਸਕਦੇ ਆ ਜਾਂ ਅਲਟਰਨੇਟਿਵ એનર્ਜੀ ਤੇ ਚਲਾ ਸਕਦੇ ਆ ਤਾਂ ਉਹਦੇ ਲਈ ਅਸੀਂ ਇੱਕ ਸਬ ਕਮੇਟੀ ਦਾ ਗਠਰ ਦਿੰਦਾ ਜਿਹੜਾ ਟੈਂਡਰ ਆ ਟੈਂਡਰ ਸੀ ਉਹਨੂੰ ਘਟਾ ਕੇ 14 ਦਿਨਾਂ ਕੀਤਾ ਗਿਆ ਤਾਂ ਕਿ ਜਲਦੀ काम शुरू हो जो क्योंकि ऑलरेडी सीजन ਜਿਹੜਾ ਨੈਕਸਟ ਮੈਂ ਸਮਝਦਾ ਮਾਨਸੂਨ ਸੈਕਸ਼ਨ ਆ ਆਊਗਾ ਮਾਨਸੂਨ ਉਹਦੇ ਕੋਲੋਂ 25000 ਰੁਪਏ ਫੀਸ ਜਿਹੜੀ ਆ ਉਹ ਸਰਕਾਰ ਲਾਊਗੀ ਤੇ ਇਹਦੇ ਨਾਲ ਮੈਂ ਸਮਝਦਾ ਲੋਕਾਂ ਦੀ ਜਿਹੜੀ ਵੱਡੀ ਪੱਧਰ ਤੇ ਖੇਚਲ ਖਵਾਰੀ ਹੁੰਦੀ ਸੀਗੀ ਇਹ ਬਾਤ ਇਹ 3 ਏਕੜ ਲੈ ਲਿਆ ਕਿਸੇ 4 ਏਕੜ ਰਲਾ ਲਿਆ ਕੋਈ 1 ਬਨਵਾ ਦੋ ਦੋ ਏਕੜ ਲਈ ਜਾਂਦੇ ਸੀਗੇ ਔਰ ਕਿਤੇ ਨਾ ਕਿਤੇ ਲੋਕਾਂ ਦਾ ਵੱਡਾ ਜਿਹੜਾ ਉਹ ਧੋਖਾ ਹੋ ਜਾਂਦਾ ਹੈ ਸਪੈਸਟਰ ਯੋਜਨਾ ਕੰਮ ਕਰਦੇ ਕੋਲ ਜੜੀਆ ਭੱਤੇ ਦਿੱਤੀ ਜਾ ਸਕੀ ਨ ਸਪਰ ਡਾਗ ਦੀ ਜਿਹੜੇ ਸਪੈਸ਼ਲਿਟੀ ਟ੍ਰੇਨਡ ਹੋਣਗੇ ਜਿਨ੍ਹਾਂ ਨਾਲ ਮੈਂ ਸੰਬੰਧਦਾ ਪੰਜਾਬ ਵਿੱਚ ਬਹੁਤ ਵੱਡਾ ਜਿਹੜੀ ਆ ਰਾਜ ਛੇ ਛੇ 70 ਰੁਪਏ ਮਿਲਦਾ ਸੀ ਪ੍ਰਤੀ ਏਕੜ ਪਰ ਇਸ ਤੋਂ ਤੋਂ 60 75 ਪਰ ਦੇਸ਼ ਦੇ ਨਾਲ ਉਹਦੇ ਅੰਦਰ ਸੀ 20000 ਰੁਪਏ ਔਰ ਜਿਹੜੇ ਖਾਸ ਕਰਕੇ ਜਿਹੜੇ ਪਾਰਸ਼ਲੀ ਡੈਮੇਜ ਹਾਊਸਸ ਨੇ ਚਾਹੇ ਉਹ ਕੱਚਾ ਹੋਵੇ ਜਾਂ ਪੱਕਾ ਕੱਚਾ ਦਾ ਪੱਕਾ ਕਰਦੇ ਟੁੱਟ ਗਿਆ ਜਿਸ ਵੀ ਵਿਅਕਤੀ ਦਾ ਔਰ ਉਹ ਅਸੀਂ ਪ੍ਰਤੀ ਮਕਾਨ 40000 ਰੁਪਇਆ ਦੇਣ ਦਾ ਫੈਸਲਾ ਕੀਤਾਗਾ ਜੀ ਇਹ ਏਵੈਲੂਏਟ ਕਰਨ ਦੇ ਲਈ ਅਸੀਂ ਇੱਕ ਮੈਕਸਿਮਮ ਆ ਕਰੀਏਟ ਕੀਤਾਗਾ ਕਿ ਜਿੰਨ ਜਿਹੜੀਆਂ ਵੱਡੀਆਂ ਏਜੰਸੀਆਂ ਹੋਣਗੀਆਂ ਤੇ ਨਿੱਜੀ ਬਟੇ ਏਜੰਸੀਆਂ ਹੋਣਗੀਆਂ ਜਿਹੜੀਆਂ ਏਵੈਲੂਏਟ ਕਰਨਗੀਆਂ ਕਿ ਇਹਦੀ ਰਿਜ਼ਰਵ ਪ੍ਰਾਈਸ ਕੀ ਹੋਣੀ ਚਾਹੀਦੀ ਹੈ ਤਾਂ ਕਿ ਉਹਦੀ ਆਪਸ਼ਨ ਜਿਹੜੀ ਆ ਉਹ ਸਲਾਟੀ ਸਮੇਂ ਸਿਰ ਹੋ ਸਕੇ ਨਹੀਂ ਬਹੁਤ ਸਨੀਆਂ ਜਿਹੜੀਆਂ ਉਸੇ ਫਰਮੈਂਟ ਦੇ ਅੰਦਰ ਆਪਸ਼ਨ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪੰਜਾਬ ਤੁਸੀਂਆ ਤੋਂ ਤਕਨੀਕੀ ਉਦਾਨੋ ਬਹੁਤ ਸਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਕਿਉਂਕਿ ਉੱਥੇ ਸਿਰਫ ਔਰ ਸਿਰਫ ਐਲਪੀਜੀ ਗੈਸ ਜਿਹੜੀ ਆ ਜਿਹੜੀ ਪੀएनजी ਐਲਪੀਜੀ ਗੈਸ ਜਿਹੜੀ ਉਹ ਹੀ ਵਰਤੋਂ ਕਰਦੀ ਆ ਗਿਆ ਐਜੂਟੇ ਡਿਸਟੈਂਸ ਸੀਗੀ ਨੈਸ਼ਨਲ ਗ੍ਰੀਨ ਇੰਟਰਵਿਨਲ ਨੇ ਬਾਇਦੀ ਡਿਫਰੈਂਟ ਸੁਸਾਇਟੀਜ਼ ਤੋਂ ਕਾਫੀ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲੇ ਮਿਲਦੀਆਂ ਸੀਗਾ ਕਿ ਫਾਲੇ ਬੱਤੇ ਨੇ ਸੋਸਾਇਟੀ ਬਣਾ ਲਈ ਜਾਂ ਸਰਕਾਰੀ ਸੋਸਾਇਟੀ ਹੋਣ ਚਾਹੀਦੀ ਉਹਨੇ ਕਿਸ਼ਤਾਂ ਲੈ ਲਈਆਂ ਹੁਣ ਪੋਜੈਸ਼ਨ ਨਹੀਂ ਮਿਲ ਰਿਹਾ ਪੋਜੈਸ਼ਨ 10 ਸਾਲ 5 ਸਾਲ 3 ਸਾਲ 2 ਸਾਲ ਲੇਟ ਹੋ ਰਿਹਾ ਜੀ ਦੇ ਨਾਲ ਮੇਰੇ ਕੈਬਨਿਟ ਦੇ ਕਰੀਗ ਵਿਰਿੰਦਰ ਗੋਇਲ ਜੀ ਅੱਜ ਇੱਕ ਅਹਿਮ ਮੀਟਿੰਗ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੈ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਥੋਈ ਜੀ ਦੇ ਅੰਦਰ ਬਹੁਤ ਸਾਰੇ ਫੈਸਲੇ ਜਿਹੜੇ ਲਗੇ ਉਹ ਪੰਜਾਬ ਦੀਆਂ ਵੱਖ-ਵੱਖ ਪਾਲਸੀਆਂ ਨੂੰ ਲੈ ਕੇ ਹੋਏ ਪੰਜਾਬ ਦੇ ਵੱਖ-ਵੱਖ ਖੇਤਰਾਂ ਨੂੰ ਲੈ ਕੇ ਹੋਏ ਜਿੰਨਾ ਵਿੱਚ ਕਿ ਬਹੁਤ ਹੀ ਵੱਡੀ ਡਿਮਾਂਡ ਸੀਗੀ ਮੰਡੀ ਗਵਿੰਦਗੜ੍ਹ ਖੰਨਾ ਖੇਤਰ ਦੀਆਂ ਰੋਲਿੰਗ ਮਿਲਾਂ ਦੇ ਵਿੱਚ ਕੋਲਾ ਜਿਹੜਾ ਬਰਤਨ ਤੇ ਐਲਜੀਟੀ ਨੇ پابੰਦੀ ਲਾਈ ਹੋਈ ਸੀ ਕਿ ਕੋਲਾ ਤੁਸੀਂ ਯੂਜ਼ ਨਹੀਂ ਕਰ ਸਕਦੇ ਇਸ ਕਰਕੇ ਕਾਫੀ ਸਾਰੇ ਜਿਹੜੇ ਮਿਲ ਸੀ ਰੋਲਿੰਗ ਮਿਲਾਂ ਸੀਗੀਆਂ ਉਹਨਾਂ ਨੂੰ ਤਕਨੀਕੀ ਉਹਨਾਂ ਨੂੰ ਬਹੁਤ ਸਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਕਿਉਂਕਿ ਉੱਥੇ ਸਿਰਫ ਔਰ ਸਿਰਫ ਐਲਪੀਜੀ ਗੈਸ ਜਿਹੜੀ ਆ ਜਿਹੜੀ ਪੀएनजी ਐਲਪੀਜੀ ਗੈਸ ਜਿਹੜੀ ਉਹ ਹੀ ਵਰਤੋਂ ਕਰਨ ਦੀ ਆਗਿਆ ਐਜਿਟੇਟ ਦਿੱਤੀ ਸੀਗੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸੋ ਉਹਦੇ ਅੰਦਰ ਅਸੀਂ ਆਪਣਾ ਪੱਖ ਨੂੰ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਅੱਗੇ ਕੇਸ ਨੰਬਰ ਜਿਹੜਾ ਕੇਸ ਚੱਲ ਰਿਹਾ ਹੈਗਾ ਰਾਸ਼ਟਰੀ ਗ੍ਰੀਨ ਟ੍ਰਿਬਿਊਨਲ ਦੇ ਸਾਹਮਣੇ ਉੱਥੇ ਆਪਣਾ ਪੱਖ ਪੇਸ਼ ਕਰਨ ਦੇ ਲਈ ਕਿ ਪੰਜਾਬ ਨੂੰ ਅਸੀਂ ਹਜੇ ਰੂਲਿੰਗ ਮਿਲਣਾ ਨੂੰ ਅਸੀਂ ਔਰ ਲੰਬਾ ਸਮਾਂ ਕੋਲੇ ਤੇ ਚਲਾ ਸਕਦੇ ਆ ਜਾਂ ਅਲਟਰਨੇਟਿਵ એનર્ਜੀ ਤੇ ਚਲਾ ਸਕਦੇ ਆ ਤਾਂ ਉਹਦੇ ਲਈ ਅਸੀਂ ਇੱਕ ਸਬ ਕਮੇਟੀ ਦਾ ਗਠਨ ਕੀਤਾਗਾ ਜਿਦੇ ਵਿੱਚ ਚੇਅਰਪਰਸਨ ਮਾਨਯੋਗ ਮੰਤਰੀ ਉਦਯੋਗ ਅਤੇ ਬਣਜ ਪੰਜਾਬ ਮਾਨਯੋਗ ਮੰਤਰੀ ਖੁਰਾਕ ਖੁਰਾਕ ਅਤੇ ਸਿਵਲ ਸਪਲਾਈ ਮਾਨਯੋਗ ਮੰਤਰੀ ਲੋਕਲ ਬਾਡੀਜ਼ ਇਹ ਤਿੰਨੇ ਜਿਹੜੇ ਮੰਤਰੀ ਇਸ ਸਬ ਕਮੇਟੀ ਦੇ ਮੈਂਬਰ ਰਹਿਣਗੇ ਔਰ ਤਾਂ ਕਿ ਇਹ ਜਿਹੜੀ ਸਮੱਸਿਆ ਜਿਹੜੀ ਕਿ ਮੈਂ ਸਮਝਦਾ ਇੰਡਸਟਰੀ ਨੂੰ ਇਹਨੇ ਕਾਫੀ ਸੱਟਬੈਕ ਮਾਰੀ ਸੀ ਖਾਸ ਕਰਕੇ ਖੰਨੇ ਮੰਡੀ ਗਵਿੰਦਗੜ ਦੀ ਰੋਲਿੰਗ ਮਿਲਾਂ ਦੀ ਇੰਡਸਟਰੀ ਨੂੰ ਉਹਨੂੰ ਜਿਹੜੀ ਹੈ ਇੱਕ ਵੱਡੀ ਰਾਹਤ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਮਿਲੂਗੀ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਫੈਸਲਾ ਕਰਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ 'ਚ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਅਸੀਂ ਸਨੀਫਰ ਡੌਗ ਜਿਹੜੇ ਨੇਗੇ ਸਨੀਫਰ ਡੌਗ ਉਹਨਾਂ ਨੂੰ ਖਰੀਦਣ ਲਈ ਅੱਜ ਪ੍ਰਵਾਨਗੀ ਜਿਹੜੀ ਦਿੱਤੀ ਹੈ ਤਾਂ ਕਿ ਜਿਹੜੀ ਜ਼ਿਲ੍ਹਾ ਦੇ ਅੰਦਰ ਕਈ ਵਾਰ ਡਰਗ ਦੀ ਸਪਲਾਈ ਹੁੰਦੀ ਸੀ ਜਿਹੜੀ ਪਤਾ ਨਹੀਂ ਲੱਗਦੀ ਸੀ ਮੁਲਾਜ਼ਮ ਦਾ ਕੋਈ ਹੋਰ ਵਿਅਕਤੀ ਉੱਥੇ ਸਪਲਾਈ ਕਰ ਦਿੰਦੇ ਸੀ ਜ ਜਿਲ੍ਹਾ ਜਾਂਦੇ ਉੱਥੇ ਸਨੀਫਰ ਡੌਗ ਜਿਹੜੇ ਨੇਗੇ ਅਸੀਂ ਖਰੀਦਨ ਦੀ ਪ੍ਰਵਾਨਗੀ ਦਿੱਤੀ ਆ ਮਨਜ਼ੂਰੀ ਹੋਈ ਆ ਕਿ ਹੁਣ ਪੰਜਾਬ ਦੀ ਜਿਹੜੀਆਂ ਸਿਕਿਉਰਿਟੀ ਦੀਆਂ ਸਿਕਿਉਰਿਟੀ ਜਿਲ੍ਹਾ ਨੇ ਜਿੱਥੇ ਬੰਦੇ ਬੰਦ ਨੇਗੇ ਉਹਨਾਂ ਦੇ ਅੰਦਰ ਸਨੀਫਰ ਡੌਗ ਨੇ ਉਹਨਾਂ ਦੀ ਤੇ ਨਾਤੀ ਹੋਗੀ ਉਹਨਾਂ ਨੂੰ ਉਹਨਾਂ ਦੀ ਜਿਹੜੀ ਖਰੀਦ ਆ ਸਨੀਫਰ ਡੌਗ ਦੀ ਖਰੀਦ ਕਰਨੀ ਆ ਉਹਦੇ ਅੰਦਰ ਅਸੀਂ ਪ੍ਰੋਕੂਰਮੈਂਟ ਰੂਲ ਦੇ ਅੰਦਰ ਜਿਹੜੀ ਛੋਟ ਆ ਆ ਦਿੱਤੀ ਇਹ ਤਾਂ ਕਿ ਉਹ ਜਿਹੜੀਆਂ ਡਿਫਰੈਂਟ ਏਜੰਸੀਆਂ ਕੰਮ ਕਰਦੀਆਂ ਉਸ ਤੋਂ ਇਹ ਜਿਹੜੀ ਆ ਪਰਚੇਜ਼ ਕੀਤੀ ਜਾ ਸਕੇ ਨਸਫਰ ਡਾਗ ਦੀ ਜਿਹੜੇ ਸਪੈਸ਼ਲੀ ਟ੍ਰੇਨਡ ਹੋਣਗੇ ਜਿਨ੍ਹਾਂ ਨਾਲ ਮੇਸ ਸਬੰਧ ਦਾ ਪੰਜਾਬ ਵਿੱਚ ਇੱਕ ਬਹੁਤ ਵੱਡਾ ਜਿਹੜੀ ਆ ਰਾਤ 6 6 ਇਸ ਤੋਂ ਬਿਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਤੁਹਾਨੂੰ ਪਤਾ ਪਹਿਲਾਂ ਹੀ ਕੀਤਾ ਸੀਗਾ ਉਹਨੂੰ ਅੱਜ ਕਾਰਜਵਾਹਕ ਪਰਵਾਨਗੀ ਜਿਹੜੀ ਦਿੱਤੀ ਗਈ ਆ ਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਹੜ ਆਏ ਸੀਗੇ ਜਿਹੜੇ ਜਿਹੜੇ ਪੰਜਾਬ ਥੜ ਆਏ ਸੀ ਕਿ ਉਹਨਾਂ ਨੂੰ ਮੁਆਵਜ਼ੇ ਦੀ ਜਿਹੜੀ ਰਾਸ਼ੀ ਸੀਗੀ ਜਿਹੜੀ 20000 ਕੀਤੀ ਸੀ ਅਸੀਂ ਸੈਂਟਰ ਸਰਕਾਰ ਤੋਂ ਸਾਨੂੰ ਸਿਰਫ 6800 ਰੁਪਏ ਮਿਲਦਾ ਸੀ ਪ੍ਰਤੀ ਏਕੜ ਪਰਤਾਂਤੂ ਉਹ 75-25 ਦੇ ਦੇਸ਼ੋ ਦੇ ਨਾਲ ਉਹਦੇ ਅੰਦਰ ਅਸੀਂ 20000 ਰੁਪਏ ਔਰ ਜਿਹੜੇ ਖਾਸ ਕਰਕੇ ਜਿਹੜੇ ਪਾਰਸ਼ਲੀ ਡੈਮੇਜ ਹਾਊਸਸ ਨੇ ਚਾਹੇ ਉਹ ਕੱਚਾ ਆਵੇ ਦਾ ਪੱਕਾ ਕੱਚਾ ਦਾ ਪੱਕਾ ਕਰਦੀ ਦਾ ਟੁੱਟ ਗਿਆ ਜਿਸ ਵੀ ਵਿਅਕਤੀ ਦਾ ਉਹ ਉਹਨੂੰ ਅਸੀਂ ਪ੍ਰਤੀ ਮਕਾਨ 40000 ਰੁਪਏ ਦੇਣ ਦਾ ਫੈਸਲਾ ਕੀਤਾਗਾ ਜਿਹਦੇ ਵਿੱਚੋਂ 33000 ਰੁਪਿਆ ਜਿਹੜਾ ਉਹ ਪੰਜਾਬ ਸਰਕਾਰ ਦੇਊਗੀ ਕੱਚੇ ਘਰ ਚ 36000 ਰੁਪਿਆ ਜਿਹੜਾ ਪੰਜਾਬ ਸਰਕਾਰ ਦੇਊਗੀ ਇਹ ਮੈਂ ਸਮਝਦਾ ਪੰਜਾਬ ਦੇ ਉਹਨਾਂ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਦੇ ਘਰ ਤਬਾਹ ਹੋ ਗਏ ਸੀ ਡਿੱਗੇ ਸੀ ਤੇ ਟੁੱਟ ਗਏ ਸੀ ਉਹਨਾਂ ਨੂੰ ਇੱਕ ਵੱਡੀ ਰਾਹਤ ਆ ਤਾਂ 40000 ਰੁਪਿਆ ਪ੍ਰਤੀ ਅਸੀਂ ਦੇਣ ਦਾ ਇਹ ਵੀ ਮਜ਼ਦੂਰਾਂ ਨੂੰ ਫੈਸਲਾ ਕੀਤਾ ਜਿਨ੍ਹਾਂ ਦੇ ਘਰ ਕਿਸੇ ਨਾ ਕਿਸੇ ਕਰਕੇ ਤਬਾਹ ਹੋ ਗਏ ਸੀ ਇਹ ਵੀ ਅੱਜ ਦਾ ਇੱਕ اہم ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਚ ਹੋਇਆ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੀ ਈ ਆਪਸ਼ਨ ਸੀ ਈ ਆਪਸ਼ਨ ਪਾਲਿਸੀ ਦੇ ਵਿੱਚ ਹਾਊਸਿੰਗ ਡਿਪਾਰਟਮੈਂਟ ਮਕਾਨ ਉਸਾਰੀ ਅਤੇ ਹਾਊਸਿੰਗ ਵਿਭਾਗ ਦੀ ਜਿਹੜੀ ਪਾਲਿਸੀ ਆ ਉਹਦੇ ਅੰਦਰ ਇੱਕ ਬਹੁਤ ਫੈਸਲਾ ਹੋਇਆ ਵੱਡਾ ਕਿ ਆਪਸ਼ਨ ਜਦੋਂ ਕਰਦੇ ਸੀ ਬਹੁਤ ਸਾਰੇ ਪਲਾਟ ਜਿਹੜੇ ਸੀ ਕਿਉਂਕਿ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀ ਸਮੇਂ-ਸਮੇਂ ਤੇ ਨਾਲ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀ ਕਿ ਉਹਨਾਂ ਨੂੰ ਉਸ ਜ਼ਮੀਨ ਦੀ ਕੀਮਤ ਨੂੰ ਰੀ ਅਸੈਸ ਕਰਨ ਦੇ ਲਈ ਰੀ ਐਵੈਲਿਊਏਟ ਕਰਨ ਦੇ ਲਈ ਅਸੀਂ ਇੱਕ ਮੈਕਨਿਜ਼ਮ ਆ ਕਰੀਏਟ ਕੀਤਾਗਾ ਕਿ ਤਿੰਨ ਜਿਹੜੀਆਂ ਵੱਡੀਆਂ ਏਜੰਸੀਆਂ ਹੋਣਗੀਆਂ ਤਿੰਨ ਅਸੀਂ ਅਥਾਰਟिटीज ਨੂੰ ਸ਼ਾਮਲ ਕਰਾਂਗੇ ਇੰਡੀਪੈਂਡੈਂਟ ਵੈਲਿਊਅਰਸ ਨੂੰ ਜਿਨ੍ਹਾਂ ਵਿੱਚ ਐਮ ਪੈਨਲ ਕਰਾਂਗੇ ਜਿਨ੍ਹਾਂ ਵਿੱਚ ਮੈਂ ਸਮਝਦਾ ਨੈਸ਼ਨਲਾਈਜ਼ ਬੈਂਕ ਤੇ ਇਨਕਮ ਟੈਕਸ ਦੇ ਡਿਪਾਰਟਮੈਂਟ ਤਿੰਨ ਇੰਡੀਪੈਂਡੈਂਟ ਏਜੰਸੀਆਂ ਹੋਣਗੀਆਂ ਜਿਹੜੀਆਂ ਐਵੈਲਿਊਏਟ ਕਰਨਗੀਆਂ ਕਿ ਦੀ ਰਿਜ਼ਰਵ ਪ੍ਰਾਈਸ ਕੀ ਹੋਣੀ ਚਾਹੀਦੀ ਆ ਤਾਂ ਕਿ ਉਹਦੀ ਆਕਸ਼ਨ ਜਿਹੜੀ ਆ ਉਸ ਪਲਾਟ ਦੀ ਸਮੇਂસર ਹੋ ਸਕੇ ਨਹੀਂ ਬਹੁਤ ਸਆਂ ਜੜੀਆਂ ਹਾਊਸਿੰਗ ਡਿਪਾਰਟਮੈਂਟ ਦੇ ਅੰਦਰ ਆਪਸ਼ਨ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪੰਜਾ ਸੀਗੀਆਂ ਜੇ ਤਾਂ ਫਸਟ ਆਪਸ਼ਨ ਦੇ ਤੌਰ 'ਤੇ ਜਦੋਂ ਉਹ ਪ੍ਰਾਈਸ ਫਿਕਸ ਕਰ ਦੇਣਗੇ ਔਰ ਉਸ ਬਾਅਦ ਦੇ ਕੇਰ ਉਹਦੀ 50% ਤੋਂ ਵੱਧ ਸੇਲ ਹੋ ਜਾਂਦੇ ਠੀਕ ਹੈ ਜੇ 50% ਤੋਂ ਵੱਧ ਸੇਲ ਨਹੀਂ ਹੁੰਦੀ ਤਾਂ ਦੁਬਾਰਾ ਉਹਦਾ ਰੇਟ ਜਿਹੜਾ ਏਵੈਲੂਏਟ ਕੀਤਾ ਜਾਊਗਾ ਯਾਨੀ ਉਹਦੇ ਅੰਦਰ 10% ਛੋੜ ਦਿੱਤੀ ਜਾਊਗੀ ਜਦੋਂ ਤੀਜੀ ਵਾਰ ਜੇਕਰ ਨਹੀਂ ਹੁੰਦਾ ਤਾਂ ਉਹਦੇ ਅੰਦਰ 5% ਛੋੜ ਦਿੱਤੀ ਜਾਊਗੀ ਇਹ ਇੱਕ ਵੱਡਾ ਫੈਸਲਾ ਹੋਇਆ ਹੈਗਾ ਜਿੱਦਨ ਮੈਂ ਸੰਗਿੰਦਾ ਪੰਜਾਬ ਦੇ ਜਿੰਨਾ ਲੋਕਾਂ ਨੇ ਘਰ ਬਣਾਉਣੇ ਨੇਗੇ ਜਾਂ ਜਿਹੜੀਆਂ ਸਰਕਾਰੀ ਸਾਈਟਸ ਨੇਗੇ ਉੱਥੇ ਆਪਣੇ ਮਕਾਨ ਬਣਾਉਣੇ ਨੇਗੇ ਉਹਨਾਂ ਦੇ ਲਈ ਇੱਕ ਵੱਡੀ ਰਾਹਤ ਆ ਗਈ ਸੋ ਇਹ ਨਹੀਂ ਤਾਂ ਇਹ ਰਿਜ਼ਰਵ ਪ੍ਰਾਈਸ ਜਿਹੜੀਆਂ ਬਹੁਤ ਜ਼ਿਆਦਾ ਆਈ ਹੋਗੇ ਸੀਗੇ ਔਰ ਸਾਰੀਆਂ ਆਪਸ਼ਨਾਂ ਸਿਰੇ ਨਹੀਂ ਚੜ ਪਉਂਦੀਆਂ ਸੀਗੀਆਂ ਸਰ ਪਹਿਲੀ ਵਾਰ ਪਹਿਲੀ ਵਾਰ ਵੈਲਿਊਏਟ ਕਰ ਲੈਣਾ ਸੀ ਮੈਂ ਬਾਅਦ ਪੁੱਛ ਲਵਾਂ ਇਸ ਤੋਂ ਬਿਨਾ ਇੱਕ ਹੋਰ ਇਹ ਫੈਸਲਾ ਲਿਆ ਗਿਆ ਕਿ ਜਿਹੜੀਆਂ ਪੰਜਾਬ ਦੇ ਮੈਗਾ ਹਾਊਸਿੰਗ ਪ੍ਰੋਜੈਕਟਾਂ ਚ ਵੱਡੇ ਵੱਡੇ ਮੈਗਾ ਹਾਊਸ ਪ੍ਰੋਜੈਕਟ ਜਿਹੜੇ ਬਣਦੇ ਸੀਗੇ ਉਹਨਾਂ ਚ ਜੇਕਰ ਕਿਸੇ ਨੇ ਐਕਸਟੈਂਸ਼ਨ ਲੈਣੀ ਹੁੰਦੀ ਸੀਗੀ ਕੋਈ 2 ਏਕੜ ਦੀ ਕੋਈ 5 ਏਕੜ ਦੀ ਐਕਸਟੈਂਸ਼ਨ ਲੈ ਲੈਂਦਾ ਸੀਗਾ ਔਰ ਹਰ ਸਾਲ ਐਕਸਟੈਂਸ਼ਨ ਲੈਂਦੇ ਰਹਿੰਦੇ ਸੀਗੇ ਹੁਣ ਅਸੀਂ ਸਿਰਫ ਔਰ ਸਿਰਫ ਮੈਗਾ ਪ੍ਰੋਜੈਕਟਾਂ ਚ ਵਨ ਟਾਈਮ ਐਕਸਟੈਂਸ਼ਨ ਜਿਹੜੀ ਆ ਉਹ ਹੋਊਗੀ ਇੱਕੋ ਸਮੇਂ ਐਕਸਟੈਂਸ਼ਨ ਹੋਊਗੀ 5 ਸਾਲ ਦੇ ਲਈ ਹੋਊਗੀ ਔਰ ਜਿਹਦੇ ਲਈ ਅਸੀਂ ਪ੍ਰਤੀ ਏਕੜ ਐਕਸਟੈਂਸ਼ਨ ਜਿਹੜੀ ਫੀਸ ਆ ਉਹ 25000 ਰੱਖੀ ਆ ਔਰ 25 ਏਕੜ ਦੀ ਜਿਹੜੀ ਆ ਉਹ ਐਕਸਟੈਂਸ਼ਨ ਹੋਊਗੀ ਇਹ ਨਹੀਂ ਕਿ ਪਹਿਲਾਂ ਤੁਸੀਂ ਪ੍ਰੋਜੈਕਟ ਪਾਸ ਕਰਾ ਲਿਆ ਪਰ ਛੋਟੀਆਂ-ਛੋਟੀਆਂ ਐਕਸਟੈਂਸ਼ਨਾਂ ਕਰਕੇ ਔਰ ਲੋਕਾਂ ਨੂੰ ਜਿਹੜਾ ਫਿਰ ਉਹਤੇ ਸਹੂਲਤਾਂ ਨਹੀਂ ਮਿਲਦੀਆਂ ਸੀ ਔਰ ਲੋਕ ਖ절ਖਵਾਰ ਹੁੰਦੇ ਸੀ ਹੁਣ ਸਿਰਫ ਔਰ ਸਿਰਫ ਵਨ ਟਾਈਮ ਐਕਸਟੈਂਸ਼ਨ ਹੋਊਗੀ ਮੈਗਾ ਪ੍ਰੋਜੈਕਟ ਦੇ ਅੰਦਰ ਔਰ 25 ਏਕੜ ਦੀ ਐਕਸਟੈਂਸ਼ਨ ਹੋਊਗੀ ਔਰ ਪ੍ਰਤੀ ਏਕੜ ਉਹਦੇ ਕੋਲੋਂ 25000 ਰੁਪਏ ਫੀਸ ਜਿਹੜੀ ਆ ਉਹ ਸਰਕਾਰ ਲਾਊਗੀ ਸੋ ਇਹਦੇ ਨਾਲ ਮੈਂ ਸਮਝਦਾ ਲੋਕਾਂ ਦੀ ਜਿਹੜੀ ਵੱਡੀ ਪੱਧਰ ਤੇ ਖ절ਖਵਾਰੀ ਹੁੰਦੀ ਸੀਗੀ ਇਹ ਬਾਅਦ ਵਿੱਚ 3 ਏਕੜ ਲੈ ਲਿਆ ਕਿਸੇ ਨੇ 4 ਏਕੜ ਵੜਾ ਲਿਆ ਉਹ ਇੱਕ ਬਨ ਬਨ ਦੋ ਦੋ ਏਕੜ ਲਈ ਜਾਂਦੇ ਸੀਗੇ ਔਰ ਕਿਤੇ ਨਾ ਕਿਤੇ ਲੋਕਾਂ ਦਾ ਵੱਡਾ ਜਿਹੜਾ ਉਹ ਧੋਖਾ ਹੋ ਜਾਂਦਾ ਸੀਗਾ ਇਸ ਤੋਂ ਬਿਨਾ ਅਹਿਮ ਇੱਕ ਬਹੁਤ ਵੱਡਾ ਇਹ ਅਹਿਮ ਫੈਸਲਾ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਕਾਫੀ ਲੰਬੇ ਸਮੇਂ ਤੋਂ ਗਰੁੱਪ ਹਾਊਸਿੰਗ ਸਕੀਮ ਦੀ ਡਿਮਾਂਡ ਸੀਗੀ ਕਿ ਬਹੁ ਮੰਜਲਾ ਫਲੈਟਾਂ ਦੀ ਉਸਾਰੀ ਦੇ ਲਈ ਬਹੁ ਮੰਜਲਾ ਫਲੈਟਾਂ ਦੀ ਉਸਾਰੀ ਦੀ ਜਿਹੜੀ ਆ ਸਹਿਕਾਰੀ ਸੁਸਾਇਟੀਆਂ ਨੂੰ ਸਾਈਟ ਅਲਾਟ ਕਰਨ ਦੀ ਨੀਤੀ ਜਿਹੜੀ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਹੈ ਬਹੁ ਮੰਜਲਾ ਫਲੈਟਾਂ ਦੇ ਅੰਦਰ ਸਹਿਕਾਰੀ ਜਿਹੜੀ ਹਾਊਸਿੰਗ ਹਾਊਸ ਬਿਲਡਿੰਗ ਸੁਸਾਇਟੀਆਂ ਨੇ ਲਗੀਆਂ ਉਹਨਾਂ ਨੂੰ ਅਸੀਂ ਜ਼ਮੀਨ ਅਲਾਟ ਕਰਨ ਦਾ ਫੈਸਲਾ ਕੀਤਾਗਾ ਪਰ ਲੇਕਿਨ ਇਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਹੋਇਆਗਾ ਕਿ ਜਿੰਨੀ ਉਹਨਾਂ ਨੂੰ ਰਿਜ਼ਰਵ ਕੀਮਤ ਦੇ ਉੱਤੇ ਰਿਜ਼ਰਵ ਕੀਮਤ ਦੇ ਉੱਤੇ ਜਿਹੜੀ ਜ਼ਮੀਨ ਅਲਾਟ ਕੀਤੀ ਜਾਊਗੀ ਉਹਦੀ ਟੋਟਲ ਪੇਮੈਂਟ ਜਿਹੜੀ ਆ ਟੋਟਲ ਪੇਮੈਂਟ ਆ ਉਹ 3 ਮਹੀਨਿਆਂ ਦੇ ਅੰਦਰ ਜਮ੍ਹਾਂ ਕਰਾਉਣੀ ਪੂ ਸੁਸਾਇਟੀ ਨੂੰ ਫੇਰ ਜਾ ਕੇ ਉਹਨੂੰ ਪੋਜੀਸ਼ਨ ਜਿਹੜਾ ਦਿੱਤਾ ਜਾਊਗਾ ਇਹਦੇ ਨਾਲ ਕੀ ਹੋਊਗਾ ਇਹਦੇ ਨਾਲ ਵੱਡੀ ਪੱਧਰ ਤੇ ਜਿਹੜੀ ਜਦੋਂ ਲੋਕ ਹਾਊਸਿੰਗ ਸੁਸਾਇਟੀ ਦੇ ਅੰਦਰ ਮੈਂਬਰ ਬਣ ਜਾਂਦੇ ਸੀਗੇ ਆਪਣੇ ਪੈਸੇ ਦਿੰਦੇ ਰਹਿੰਦੇ ਸੀ ਦਿੰਦੇ ਰਹਿੰਦੇ ਸੀਗੇ ਸਾਰੀਆਂ ਕਿਸ਼ਤਾਂ ਵੀ ਚੁਕਾ ਪਾਉਂਦੇ ਸੀ ਪਰ ਪੋਜੈਸ਼ਨ ਨਹੀਂ ਮਿਲਦਾ ਸੀਗਾ ਪੋਜੈਸ਼ਨ ਨਹੀਂ ਮਿਲਦਾ ਸੀ ਕਿਉਂਕਿ ਉਹ ਕਈ ਪ੍ਰਕਾਰ ਦੇ ਕਿਲੇ ਦੇ ਸਰਕਾਰ ਤੋਂ ਨਹੀਂ ਲੈਂਦੇ ਸੀ ਹੁਣ ਅਸੀਂ ਉਹ ਸੁਸਾਇਟੀ ਨੂੰ ਪੋਜੈਸ਼ਨ ਉਦੋਂ ਦੇਵਾਂਗੇ ਜਦੋਂ ਵਿਦਨ 3 ਮੰਥ ਉਹ ਆਪਣੇ ਸਾਰੇ ਪੈਸੇ ਜਿਹੜੇ ਨੇਗੇ ਸਰਕਾਰ ਦੇ ਜਿਹੜੇ ਰਿਜ਼ਰਵ ਕੀਮਤ ਦੇ ਪੈਸੇ ਨੇ ਸਰਕਾਰ ਕੋਲੇ ਜਮ੍ਹਾਂ ਕਰਾਜੂ ਤਾਂ ਤੁਰੰਤ ਉਹਨੂੰ ਜਿਹੜਾ ਪੋਜੈਸ਼ਨ ਮਿਲ ਜੂ ਤਾਂ ਲੋਕਾਂ ਦੀ ਜਿਹੜੀ ਐਕਸਪਲੋਇਟੇਸ਼ਨ ਸੀਗੀ ਬਾਏ ਦੀ ਡਿਫਰੈਂਟ ਸੁਸਾਇਟੀ ਕਿਉਂਕਿ ਕਾਫੀ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲੇ ਮਿਲਦੀਆਂ ਸੀਗੀਆਂ ਕਿ ਫਾਨੇ ਬੰਦੇ ਨੇ ਸੁਸਾਇਟੀ ਬਣਾ ਲਈ ਜਾਂ ਸਹਿਕਾਰੀ ਸੁਸਾਇਟੀ ਹੋਣ ਚਾਗੀ ਉਹਨੇ ਕਿਸ਼ਤਾਂ ਲੈ ਲਈਆਂ ਹੁਣ ਪੋਜੈਸ਼ਨ ਨਹੀਂ ਮਿਲ ਰਿਆ ਪੋਜੈਸ਼ਨ 10 ਸਾਲ 5 ਸਾਲ 3 ਸਾਲ 2 ਸਾਲ ਲੇਟ ਹੋ ਰਿਆ ਸੀਗਾ ਇਹ ਸਿਰਫ ਔਰ ਸਿਰਫ ਬਹੁ ਮੱਜਲਾ ਜਿਹੜੀਆਂ ਫਲੈਟਸ ਨੇ ਉਹਨਾਂ ਦੇ ਲਈ ਅਸੀਂ ਪਾਸ ਕੀਤੀ ਆ ਸੋ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਅੰਦਰ ਜਿਹੜੇ ਲੋਕ ਆਪਣਾ ਫਲੇਰ ਚ ਰਹਿਣਾ ਚਾਹੁੰਦੇ ਨੇਗੇ ਔਰ ਸੋਸਾਇਟੀ ਬਣਾਉਣਾ ਚਾਹੁੰਦੇ ਨੇ ਉਹਨਾਂ ਦੇ ਲਈ ਵੱਡੀ ਪੱਧਰ ਤੇ ਰਾਹਤ ਹੋਊਗੀ ਇਸ ਤੋਂ ਬਿਨਾ ਕਿਉਂਕਿ ਹੁਣੇ ਰੀਸੈਂਟਲੀ ਦਰਿਆਵਾਂ ਦੇ ਵਿੱਚ ਹੜ੍ਹਾਂ ਕਾਰਨ ਵੱਡੀ ਪੱਧਰ ਤੇ ਜਿਹੜਾ ਰੇਤ ਜਮਾ ਹੋ ਗਿਆ ਔਰ ਦਰਿਆ ਜਿਹੜੇ ਰੇਟ ਸੌਰੀ ਰੇਤ ਨਾਲ ਭਰ ਗਏ ਸੈਂਡ ਨਾਲ ਭਰ ਗਏ ਉਹਨਾਂ ਦੀ ਡੀਸੈਲਟਿੰਗ ਕਰਵਾਉਣ ਦੇ ਲਈ ਅਸੀਂ ਜਿਹੜੀ ਆ ਟੈਂਡਰ ਦੀ ਪ੍ਰਕਿਰਿਆ ਨੂੰ ਅੱਜ ਸੱਲ ਕੀਤਾਗਾ ਕਿ ਇਹ ਸਟੈਂਡਰਡ ਜਲਦੀ ਤੋਂ ਜਲਦੀ ਇਹ ਲੱਗ ਜਾਊਗਾ ਹੁਣ ਬਹੁਤ ਜਲਦੀ ਜਿਹੜਾਗਾ ਸਾਰੇ ਦਰਿਆਵਾਂ ਦੀ ਸਫਾਈ ਦਾ ਕੰਮ ਬਹੁਤ ਜਲਦੀ ਮੁਕੰਮਲ ਹੋ ਜਾਊਗਾ ਸੋ ਐਸੀ ਆਪਸ਼ਨਾਂ ਹੀ ਕਰਾਂਗੇ ਕਿ ਇਹਦੇ ਵਿੱਚ ਅਸੀਂ 21 ਦਿਨ ਦਾ ਜਿਹੜਾ ਟੈਂਡਰ ਆ ਟੈਂਡਰ ਸੀ ਉਹਨੂੰ ਘਟਾ ਕੇ 14 ਦਿਨ ਦਾ ਕੀਤਾ ਗਿਆ ਤਾਂ ਕਿ ਜਲਦੀ ਕੰਮ ਸ਼ੁਰੂ ਹੋ ਜਾਊ ਕਿਉਂਕਿ ਆਲਰੇਡੀ ਸੀਜ਼ਨ ਜਿਹੜਾ ਨੈਕਸਟ ਮੈਂ ਸਮਝਦਾ ਮੌਨਸੂਨ ਸੈਸ਼ਨ ਆ ਆਊਗਾ ਮੌਨਸੂਨ ਉਹਦੇ ਤੋਂ ਪਹਿਲਾਂ ਪਹਿਲਾਂ ਅਸੀਂ 2 ਮਹੀਨੇ ਪਹਿਲਾਂ ਚੰਗੀ ਤਰ੍ਹਾਂ ਜਿਹੜੀ ਤਿਆਰੀ ਕਰਨਾ ਚਾਹੁੰਦੇ ਹਾਂ ਕਿਉਂਕਿ ਸਿਲਟਿੰਗ ਜਿਹੜੀ ਆ ਇਹਦੇ ਅੰਦਰ ਸੈਂਡ ਜਿਹੜੀ ਆ ਰੇਤ ਜਿਹੜੀ ਆ ਉਹ ਵੱਡੀ ਪੱਧਰ ਤੇ ਦਰਿਆਵਾਂ ਵਿੱਚ ਭਰ ਚੁੱਕੀ ਆ ਸੋਦੇ ਲਈ ਅਸੀਂ ਇਹ ਜਿਹੜੀ ਆ ਅੱਜ ਛੋਟ ਦਿੱਤੀ ਆ ਸੋ ਇਹ ਐਮ ਫੈਸਲਿਟੀ ਇਸ ਤੋਂ ਬਿਨਾ ਮੇਰੇ ਕੈਬਨਟ ਕਲੀਕ ਅ ਰਿੰਦਰ ਕੋਹਲ ਜੀ ਵੀ ਕੁਝ ਫੈਸਲੇ ਬਾਰੇ ਤੁਹਾਡੇ ਨਾਲ ਆਪਣੀ ਇਨਫੋਰਮੇਸ਼ਨ ਸਾਂਝੀ ਕਰਨਗੇ ਰਿੰਦਰ ਕੋਹਲ ਜੀ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮਾਨਯੋਗ ਹਰਪਾਲ ਸਿੰਘ ਜੀ ਟੀਮਾ ਸਾਹਿਬ ਨੇ ਬਾਕੀ ਫੈਸਲਿਆਂ ਬਾਰੇ ਦੱਸਤਾ ਤੇ ਜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਵਾਈ ਦੇ ਵਿੱਚ ਜੋ ਹੋਰ ਫੈਸਲੇ ਹੋਏ ਹੈ ਪਹਿਲਾਂ ਜੋ ਚੀਮਾ ਸਾਹਿਬ ਨੇ ਦੱਸਿਆ ਕਿ ਰੇਤ ਦਾ ਟਾ ਹੋ ਗਿਆ ਸੋ ਇਸ ਡੀ ਸੈਟਿੰਗ ਦੇ ਲਈ ਅਸੀਂ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਪੂਰਾ ਕਰ ਲਿਆ ਅਸੀਂ ਇਹਦੀ ਡੀਪੀਆਰ ਵੀ ਬਣਾ ਕੇ ਤੇ ਇਹਦੇ ਸਟੱਡੀ ਕਰਤੀਆਂ ਹੈ ਕਲ 85 ਸਾਈਟਸ ਸਿਲੈਕਟ ਕੀਤੀਆਂ ਨੇ ਤੇ ਜਿਹਦੇ ਵਿੱਚੋਂ 28 ਜਿਹੜੀਆਂ ਸਾਈਟਸ ਨੇ ਉਹ ਵਿਆਸ ਦਰਿਆ ਦੇ ਵਿੱਚ ਨੇ ਤੇ ਇਹਨਾਂ 85 ਸਾਈਟਸ ਨੂੰ ਅਸੀਂ ਨੇਲਿਤ ਵਿਖਦੇ ਵਿੱਚ ਛੇਤੀ ਇਹਨਾਂ ਨੂੰ ਟੈਂਡਰ ਲਾ ਕੇ ਇੱਥੇ ਡੀਸਰਟ ਕਰਵਾਉਣਾ ਚਾਹੁੰਦੇ ਆ ਤੇ ਇਹ ਡੀਸਰਟਿੰਗ ਹੈ ਜਿਹੜੀ ਵਿਆਸ ਦਰਿਆ ਦੇ ਵਿੱਚ ਨਹੀਂ ਹੋਊਗੀ ਕਿਉਂਕਿ ਗਵਰਨਮੈਂਟ ਆਫ ਇੰਡੀਆ ਤੋਂ ਇਹਦੀ ਪ੍ਰਵਾਨਗੀ ਲੈਣੀ ਪੈਣੀ ਹੈ ਇਹ ਵਿਆਸ ਦਰਿਆ ਨੂੰ ਰਾਮ ਸਰ ਸਾਈਟ ਡिक्लेअर ਕਰਵਾ ਰਿਹਾ ਕੇ ਦੀ ਪਿਛਲੀ ਕਾਂਗਰਸ ਦੀ ਸਰਕਾਰ ਨੇ ਪਰ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਪ੍ਰਵਾਨਗੀ ਵੀ ਲੈਣੀ ਹੈ ਤੇ 85 ਸਾਈਟਸ ਤੇ 190 190 ਕਰੋੜ ਕਯੂਬਿਕ ਫੁੱਟ ਹੈ ਜਿਹੜਾ ਉਹ ਅਸੀਂ ਡਿਸਾਈਡ ਕੀਤਾ ਕਿ ਇਹਦੇ ਚੋਂ ਇੰਨਾ ਜਿਹੜੀ ਰੇਤ ਹੈ ਉਹ ਨਿਕਲੂਗੀ ਤੇ ਇਹਦੇ ਨਾਲ 840 ਕਰੋੜ ਦੇ ਕਰੀਬ ਜਿਹੜੀ ਸਰਕਾਰ ਨੂੰ ਆਮਦਨ ਵੀ ਹੋਏਗੀ ਤੇ ਦੂਜਾ ਸਾਰੇ ਜਿਹੜੇ ਦਰਿਆ ਨੇ ਦਰਿਆਵਾਂ ਦੇ ਹਕੀਕਾਂ ਬਦਲ ਕੇ ਸਾਰਾ ਦਰਿਆਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਵੀ ਸਮੂਥਲੀ ਚੱਲ ਸਕੇਗਾ ਸੋ ਇਹ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲਾ ਕੀਤਾ ਗਿਆ ਤੇ ਦੂਜਾ ਜਿਹੜੇ ਵਹੀਕਲ ਜਿਹੜੇ ਟਰੱਕ ਬਾਹਰਲੇ ਸਟੇਟਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਮਿਨਰਲ ਲੈ ਕੇ ਆਉਂਦੇ ਸੀ ਪ੍ਰੋਸੈਸਡ ਔਰ ਅਨਪ੍ਰੋਸੈਸਡ ਸੋ ਉਹਦੇ ਲਈ ਸਾਡੇ ਜੋ ਇਸ ਦੇ ਵਿੱਚ ਰੂਲ ਹੈ 2013 ਦਾ ਮਾਈਨਰਲ ਮਿਨਰਲ ਰੂਲ 2013 ਦੇ ਨਿਯਮ 74 ਦੇ ਵਿੱਚ ਅਸੀਂ ਸਭ ਕਲਾਜ ਹੈ ਜਿਹੜੀ ਉਹ 12 ਤੇ 13 ਜੋੜ ਕੇ ਹੁਣੇ ਫੈਸਲਾ ਹੋਇਆ ਹੈ ਕਿ ਜਦੋਂ ਵੀ ਕੋਈ ਵਹੀਕਲ ਚੈੱਕ ਪੋਸਟ ਤੇ ਆਉਂਦਾ ਚੈੱਕ ਪੋਸਟਾਂ ਪੰਜਾਬ ਦੇ ਵਿੱਚ 47 ਚੈੱਕ ਪੋਸਟਾਂ ਨੇ ਤੇ ਚੈੱਕ ਪੋਸਟ ਤੇ ਆਉਂਦਾ ਤਾਂ ਉੱਥੇ ਕਨਫਰਮੇਸ਼ਨ ਰਸੀਟ ਹੈ ਜਿਹੜੀ ਉਹ ਜਿਸ ਸਮੇਂ ਮਿਲੇਗੀ ਵਹੀਕਲ ਨੂੰ ਤਾਂ ਉਸ ਦੇ ਨਾਲ ਜਿਹੜੀ ਫੀਸ ਉਸ ਤੋਂ ਵਸੂਲੀ ਜਾਏਗੀ ਇਸ ਦੇ ਨਾਲ ਜਿਹੜੇ ਵੀ ਟਰੱਕ ਬਾਹਰੋਂ ਆਣਗੇ ਉਹਨਾਂ ਨੂੰ ਬੜਾ ਸੌਖਾ ਰਹੇਗਾ ਕਿਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਏਗੀ ਟਰਾਂਸਪੇਰੈਂਟ ਢੰਗ ਦੇ ਨਾਲ ਇਹ ਸਾਰਾ ਕੰਮ ਹੋ ਜਾਏਗਾ ਤੇ ਇਸ ਦੇ ਜਿਹੜਾ ਚੈੱਕ ਪੁੱਟਾ ਨੇ ਉਹਨਾਂ ਦੀ ਐਫੀਸ਼ੀਐਂਸੀ ਬੱਦੇ ਵੀ ਰੱਖ-ਰਖਾਵ ਦਾ ਜਿਹੜਾ ਸਾਰਾ ਖਰਚਾ ਹੈ ਉਹ ਵੀ ਇਹਦੇ ਵਿੱਚ ਸਾਰਾ ਜਿਹੜਾ ਉਹ ਅਡਜਸਟ ਹੋ ਜਾਏਗਾ ਸੋ ਇਸ ਦੇ ਨਾਲ ਆਉਣ ਵਾਲੇ ਵਹੀਕਲ ਦੀ ਪਰੇਸ਼ਾਨੀ ਵੀ ਖਤਮ ਹੋਏਗੀ ਤੇ ਸਰਕਾਰ ਨੂੰ ਹੋਰ ਚੰਗੇ ਢੰਗ ਦੇ ਨਾਲ ਜੋ ਇਹ 12 ਜਿੰਨਾ ਵੀ ਮਿਲਣ ਲਾਉਂਦਾ ਲੀਗਲ ਤੌਰ ਤੇ ਇਹ ਉਹਦੇ ਲਈ ਸੀ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਗਿਆ। ਫੇਸ ਸਾਥੀ ਅੱਜ ਸਰ ਕੋ ਰੂਲ ਦੇ ਵਿੱਚ ਸੋਧ ਕੀਤੀ ਹੈ। ਫੇਸ ਜਿਹੜੇ ਡਿਸਾਈਡ ਹੈ ਉਹ ਬਾਅਦ ਦੇ ਵਿੱਚ ਕਰਾਂਗੇ। ਹੁਣ ਤੱਕ ਇਹ ਇਹ ਚੱਕ ਪੋਸਟਾਂ ਜਿੰਨੀਆਂ ਬਣੀਆਂ ਨੇ ਪਿਆਰ ਦਾ ਰਿਆ ਪ੍ਰੋਚਨ ਦਾ ਕਰ ਬਣੀਆਂ। ਜਦੋਂ ਭਾਰ ਹੋਉਂਦੀ ਹੈ ਆਪਣੀ ਮਨਮਰਜ਼ੀ ਕਰਤੀ ਉਹਨੂੰ ਕੋ ਕਿਵੇਂ ਕਰਾਂਗੇ?